ਭਾਈ ਜਿਵੇਂ ਕਿ ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਹੋਣ ਔਰ ਤੁਹਾਡੇ ਵੱਲੋਂ ਲਗਾਤਾਰ ਹੀ ਹਰ ਪਿੰਡਾਂ ਦੀ ਮਦਦ ਕੀਤੀ ਜਾ ਰਹੀ ਔਰ ਅੱਜ ਵੀ ਵੱਡੇ ਤੇ ਚਾਰ ਤੇ ਰਾਤ ਸਮਗਰੀ ਭੇਜੀ ਜਾ ਰਹੀ ਹੈ ਮੈਡੀਕਲ ਟੀਮਾਂ ਜਾ ਰਹੀਆਂ ਥੋੜੀ ਜਾਣਕਾਰੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ 6 ਵੀ ਖੇਪ ਜਾ ਰਹੀ ਹੈ ਬੀਬੀ ਕੋਲਾ ਜੀ ਫਲਾਈ ਕੇਂਦਰ ਟ੍ਰਸਟ ਵੱਲੋਂ ਤੇ ਤਕਰੀਬਨ ਮਤਲਬ 6 ਜਗ੍ਹਾ ਤੋਂ ਵੱਖਰੀਆਂ ਟੀਮਾਂ ਨੇ ਜਿਹੜੀਆਂ ਅਲੱਗ-ਅਲੱਗ ਸੇਵਾ ਨਿਭਾ ਰਹੀਆਂ ਸਿਰਫ ਭਲਾਈ ਕੇਂਦਰ ਵੱਲੋਂ 6ਵੇਂ ਖੇਪ ਜਾ ਰਹੀ ਹੈ ਇੱਕ ਟੀਮ ਲੁਧਿਆਣੇ ਤੋਂ ਕੰਮ ਕਰ ਰਹੀ ਹੈ ਇੱਕ ਰਾਮਪੀਰ ਰੋਡ ਤੋਂ ਕੰਮ ਕਰ ਰਹੀ ਹੈ ਇੱਕ ਇਧਰੋਂ ਹਸਪਤਾਲ ਬੀਬੀ ਕੋਰਾਂਜੀ ਜੀ ਦੀ ਹੈ ਟੇਬਲ ਰਵਿੰਦਰਪਾਲ ਸਿੰਘ ਜੀ ਉਧਰੋਂ ਕੰਮ ਕਰ ਰਹੀ ਹੈ ਚੌਥੀ ਪਹੁਣ ਸਾਹਿਬ ਆਬਾ ਦੀਪ ਸਿੰਘ ਦੇ ਜਨਮ ਸਥਾਨ ਤੋਂ 5ਵੀਂ ਬਟਾਲੇ ਤੋਂ ਮਾਤਾ ਸੁਲਖਣੀ ਜੀ ਭਲਾਈ ਕੇਂਦਰ ਜਿਹਨਾਂ ਤੋਂ ਹੀ ਅਥਾਚਰਨ ਪਾਇਆ ਕੇਹਰੇ ਉੱਥੇ ਦੀ ਤੁਹਾਡੇ ਚਰਨ ਪਵਾਣੇ ਇਸੇ ਤਰ੍ਹਾਂ ਨਾਲ ਭਲਾਈ ਕੇਂਦਰ ਬਟਾਲੇ ਆ ਮਾਤਾ ਸੁਲਖਣੀ ਜੀ ਉਧਰੋਂ ਵੀ ਟੀਮਾਂ ਜਾ ਰਹੀਆਂ ਤੇ ਵੀਵੀ ਕੋਲਾ ਭਲਾਈ ਕੇਂਦਰ ਤੋਂ ਅੱਜ 6 ਵੀ ਖੇਪ ਜਾ ਰਹੀ ਹੈ ਮੈਂ ਇਹ ਦੱਸਣ ਵਿੱਚ ਅਸੀਸ ਲਵਾਂਗਾ ਆਪ ਜੀ ਦੀ ਕਿ ਅੱਜ ਅਸੀਂ ਰਾਸ਼ਨ ਗੋ ਵੀ ਕਾਫੀ ਚਲਾ ਗਿਆ ਸੀ ਉਸ ਕਰਕੇ ਅੱਜ ਅਜਾਰ ਮਛਰਦਾਨੀ ਰਾਈਪਰ ਸਰਜ ਲਾਈਟ ਰੋਧ ਪ੍ਰੈਕਟਰ ਵਾਲਾ ਮਾਚਸ ਟੋਲਗੇਟ ਫੋਰਸ਼ ਬੇਲ ਗੋੜੀ ਰਸ ਚੋਕਰ ਪਸ਼ੂਆਂ ਦਾ ਚੋਕਰ ਵੱਡੀ ਤਦਾਦ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਤਕਰੀਬਨ 300 ਬੋਰੀ 2 ਟਰਾਲੀਆਂ ਜਾ ਰਹੀ ਹੈ ਤੇ ਆਪਣਾ ਪਾਣੀ ਡਿਸਪੋਜ਼ਲ ਓਡੋਮਾਸ ਮਛਰਾਂ ਦੀ ਅਰਗਬਤੀ ਮੈਡੀਸਨ ਕਿੱਟ ਬਣਾਈ ਗਈ ਹੈ ਇਹ ਸਾਰਾ ਸਮਾਨ ਅੱਜ ਪੱਟੀ ਇੰਦਰ ਹਰੀਕੇ ਤਰਨਤਾਰਨ ਇਹ ਸਾਈਡ ਵੱਲ ਸਾਰਾ ਗਰੁੱਪ ਹੋਰ ਰੋਜਪੁਰ ਰੋਜਪੁਰ ਏਰੀਆ ਇਹ ਸਾਈਡ ਵੱਲ ਸਾਰਾ ਗਰੁੱਪ ਜਾ ਰਿਹਾ ਹੈ। ਕਈ ਜਗ੍ਹਾ ਤੇ ਹਨਾ ਦੇ ਨਾਲ ਹਲੇ ਤੱਕ ਬਿਜਲੀ ਨਹੀਂ ਪਹੁੰਚੀ ਔਰ ਲੋਕਾਂ ਕੋਲ ਰਾਤ ਨੂੰ ਬਹੁਤ ਮੁਸ਼ਕਲਾ ਸਾਹਮਣਾ ਕਰਨਾ ਦਿਨ ਤਾਂ ਲੰਘ ਜਾਂਦਾ ਪਰ ਰਾਤ ਬਹੁਤ ਮੁਸ਼ਕਲ ਹੁੰਦੀ ਹੈ ਉਹਦੇ ਲਈ ਕੋਈ ਉਪਰਾਲਾ ਕੀਤਾ? ਹਾਂਜੀ ਇਹ ਤੇ ਮਤਲਬ ਗਵਰਨਮੈਂਟ ਦਾ ਕੰਮ ਹੈ ਬਿਜਲੀ ਦਾ ਸਾਡਾ ਨਹੀਂ ਅਸੀਂ ਉਹਦੇ ਚ ਇਹ ਕਰ ਸਕਦੇ ਆਂ ਵੀ ਜਿਹੜਾ ਲਾਈਟਾਂ ਸਰਚ ਭੇਜ ਰਹੇ ਆਂ ਜਿਹੜੀ ਕਿ ਦਿਨੇ ਚਾਰਜ ਹੋ ਜਾ ਕਰੇਗੀ ਰਾਤੀ ਉਹ ਜਗਾ ਸਕਦੇ ਆਂ ਮੱਛਰ ਦਾ ਨਹੀਂ ਆ ਜਿਹੜੀਆਂ ਉਹਨਾਂ ਨੂੰ ਹੌਣ ਵਿੱਚ ਉੱਤੇ ਕੋਠੇ ਤੇ ਬੱਤੀ ਨਹੀਂ ਹੈਗੀ ਤੇ ਮੱਛਰ ਤੇ ਓਡੋਮਾਸ ਬੜੀ ਵੱਡੀ ਤਰ੍ਹਾਂ ਤੇ ਜਾ ਰਹੀ ਹੈ ਉਹ ਵੀ ਇਹ ਚੀਜ਼ਾਂ ਜਿਹੜੀਆਂ ਬੱਤੀ ਨਾ ਹੋਣ ਕਰਕੇ ਉਹਨਾਂ ਦੇ ਬਹੁਤ ਪਹਿਲੂ ਦੇ ਤੌਰ ਤੇ ਕੰਮ ਆਣਗੇ